ਪ੍ਰਧਾਨ ਜੀ, ਅੱਜ ਨਗਰ ਕੌਂਸਲ ਦੀ ਟੀਮ ਵੱਲੋਂ ਕੁਝ ਜਗ੍ਹਾ ਤੇ ਨਜਾਇਜ਼ ਕਬਜ਼ੇ ਛੁਡਵਾਏ ਗਏ ਨੇ, ਕੀ ਮਾਮਲਾ ਹੈ, ਇਸ ਬਾਰੇ ਜਾਣਕਾਰੀ।
ਮਾਮਲਾ ਇਹ ਹੈ ਜੀ ਵੀ ਕੁਝ ਕਲੋਨੀਆਂ ਵਾਲੇ ਪੁਰਾਣੀਆਂ ਕਲੋਨੀਆਂ ਦੀ ਆੜ 'ਚ ਨਾਲ ਲੱਗਦੀਆਂ ਜ਼ਮੀਨਾਂ ਖਰੀਦ ਕੇ ਬਿਨਾਂ ਨਕਸ਼ਾ ਪਾਸ ਕਰਾਏ ਉੱਥੇ ਲੋਕਾਂ ਨੂੰ ਸਮਾਨ ਵੇਚਣ ਨੂੰ ਫਿਰਦੇ ਨੇ ਆਪਣਾ, ਜੋ ਕਿ ਮੈਂ ਵਾਅਦਾ ਕਰਦਾ ਕਿ ਨਗਰ ਕੌਂਸਲ ਮਾਛੀਵਾੜਾ ਨੇ ਜੋ ਇਹ ਰੀਤਾਂ ਚੱਲੀਆਂ ਹੁੰਦੀਆਂ ਸੀ, ਨਕਸ਼ਾ ਪਾਸ ਕਰਾ ਕੇ 5 ਕਿੱਲਿਆਂ ਦਾ ਤੁਸੀਂ 8 ਸਾਲ ਬਾਅਦ 5 ਕਿੱਲੇ ਹੋਰ ਮਗਰ ਲੈ ਲਓ ਤੇ ਤੁਸੀਂ ਉਹ ਪਾਸ ਨਾ ਕਰਾਓ, ਪੁਰਾਣੀ ਕਲੋਨੀ ਦੀ ਆੜ ਦੇ ਵਿੱਚ ਤੁਸੀਂ ਐਨਓਸੀਆਂ ਜੇ ਮੰਗੋਗੇ ਤਾਂ ਐਨਓਸੀਆਂ ਬਿਲਕੁਲ ਨਹੀਂ ਦੇਣੀਆਂ ਅਸੀਂ। ਕੁਝ ਕਲੋਨੀਆਂ ਵਾਲੇ ਨੇ ਜਿਹੜੇ ਕਿ ਪੁਰਾਣੀਆਂ ਕਲੋਨੀਆਂ ਜੋ ਕਿ ਪਾਸ ਹੋਇਆ, ਕੁਝ ਰਕਬਾ ਪਾਸ ਆ, ਸਾਡੀਆਂ ਫੀਸਾਂ ਦੇਣੀਆਂ ਉਹਨਾਂ ਨੇ, ਉਹਦੇ ਨਾਲ ਜਗ੍ਹਾ ਲੈ ਰਹੇ ਨੇ। ਸਾਨੂੰ ਕਿਸੇ ਦੀ ਜਗ੍ਹਾ ਲੈਣ 'ਚ ਕੋਈ ਇਤਰਾਜ਼ ਨਹੀਂ, ਸਾਨੂੰ ਖੁਸ਼ੀ ਹੋਊਗੀ, ਪਰ ਜੋ ਪੰਜਾਬ ਸਰਕਾਰ ਦੀ ਫੀਸ ਆ, ਸਾਡੀ ਫੀਸ ਦੇ ਦਿਓ, ਸਾਨੂੰ ਦੇ ਦਿਓ, ਅਸੀਂ ਡਿਵੈਲਪਮੈਂਟ ਕਰਾਂਗੇ ਉਸ ਫੀਸ ਨਾਲ ਤੇ ਲੋਕ ਦੁਖੀ ਨਹੀਂ ਹੋਣਗੇ। ਤੁਹਾਨੂੰ ਮੈਂ ਅੱਜ ਦੱਸ ਰਿਹਾ, ਬੜੇ ਦੁਖੀ ਮਨ ਨਾਲ ਦੱਸ ਰਿਹਾ ਕਿ ਇੰਨੇ ਕੁ ਲੋਕ ਆ ਰਹੇ ਨੇ, 2-2, 4-4 ਮਰਲਿਆਂ ਵਾਲੇ ਗਰੀਬ ਆਦਮੀ, ਜੋ ਕਿ ਇਹ ਕਲੋਨੀ ਵਾਲਿਆਂ ਨੇ ਲੁੱਟੇ ਹੋਏ ਨੇ, ਜਿਨ੍ਹਾਂ ਦੇ ਕੀ ਰਜਿਸਟਰੀਆਂ ਨਹੀਂ ਅੱਗੇ ਹੋ ਰਹੀਆਂ। ਉਹ ਕਿਉਂ ਨਹੀਂ ਹੋ ਰਹੀਆਂ? ਫੁੱਲ ਐਂਡ ਫਾਈਨਲ ਦੇ ਬਿਆਨੇ ਕੀਤੇ ਹੋਏ ਨੇ, ਕਿਉਂਕਿ ਅਨਅਧਿਕਾਰਤ ਕਲੋਨੀਆਂ ਨੇ। ਸੋ ਹੁਣ ਵੀ ਇੱਕ ਦੋ ਸਾਨੂੰ ਪਤਾ ਲੱਗਿਆ ਕਿ ਕੁਝ ਕਲੋਨੀ ਵਾਲੇ ਪੁਰਾਣੀ ਕਲੋਨੀ ਕੱਟੀ ਹੋਈ ਦੀ ਆੜ ਦੇ ਵਿੱਚ ਨਾਲ ਜਗ੍ਹਾ ਬਾਏ ਕਰ ਰਹੇ ਨੇ। ਉਹ ਜਗ੍ਹਾ ਖਰੀਦ ਕੇ, ਜਿਵੇਂ ਕੋਈ ਪਹਿਲਾ ਸਿਸਟਮ ਚੱਲਦਾ ਸੀ ਐਨਓਸੀਆਂ ਲੈ ਕੇ, ਤਾਂ ਮੈਂ ਬਿਲਕੁਲ ਦੱਸ ਰਿਹਾ, ਨਗਰ ਕੌਂਸਲ ਮਾਛੀਵਾੜਾ ਸਾਹਿਬ ਨੇ ਬਿਲਕੁਲ ਵੀ ਕਿਸੇ ਕਲੋਨੀ ਵਾਲੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਕੋਈ ਐਸੀ ਐਨਓਸੀ ਨਹੀਂ ਦੇਣੀ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ। ਜਿੰਨਾ ਚਿਰ ਕਲੋਨੀ ਅਪਰੂਵਡ ਨਹੀਂ, ਕੋਈ ਪਲਾਟ ਲੈਣ ਦੀ ਲੋੜ ਨਹੀਂ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਵੀ ਅੱਜ ਕਬਜ਼ੇ ਛਡਾਏ ਨੇ, ਬਿਲਕੁਲ ਮੇਰੇ ਤੋਂ ਪਹਿਲਾਂ ਜੋ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਸੀ, ਉਹਨਾਂ ਨੇ ਕੋਈ ਜਗ੍ਹਾ ਸੀ ਨਗਰ ਕੌਂਸਲ ਦੀ ਪਈ, ਉਹਨਾਂ ਨੇ ਉੱਥੇ ਗੇਟ ਲਗਵਾਇਆ ਸੀ, ਤਾਂ ਇੱਕ ਕਲੋਨੀ ਵਾਲੇ ਨੇ ਉਹ ਗੇਟ ਤੋੜ ਕੇ ਉੱਥੇ ਕੰਧ ਕਰਵਾਤੀ। ਨੋਟਿਸ ਅਸੀਂ ਉਹਨੂੰ ਜਾਰੀ ਕਰਤਾ ਸੀ। ਅਸੀਂ ਅੱਜ ਆਪਣੀ ਉਹ ਕੰਧ ਤੋੜੀ ਆ ਜਿਹੜੀ ਉਹਨੇ ਕੰਧ ਕਰਵਾਈ ਸੀ। ਸੋ ਮੈਂ ਵਾਰਨਿੰਗ ਦਿੰਨਾ ਕਿ ਨਗਰ ਕੌਂਸਲ ਦੀ ਜਾਇਦਾਦ, ਇੱਕ ਅਸੀਂ ਸੋਮਵਾਰ ਨੂੰ ਵੀ ਸਾਡੀ ਕੋਈ 4 ਕਨਾਲ ਜਗ੍ਹਾ ਕਿਸੇ ਬੰਦੇ ਨੇ ਦੱਬੀ ਹੋਈ ਆ, ਉੱਥੇ ਉਹਨੇ ਜੰਗਲੀ ਜਾਨਵਰ ਰੱਖੇ ਹੋਏ ਨੇ, ਉਹਨੂੰ ਵੀ ਅਸੀਂ ਨੋਟਿਸ ਭੇਜਿਆ। ਜੇ ਉਹ ਸੋਮਵਾਰ ਤੱਕ ਨਹੀਂ ਜਗ੍ਹਾ ਖਾਲੀ ਕਰਦਾ ਤਾਂ ਉਹ ਵੀ 4 ਕਨਾਲ ਜਗ੍ਹਾ ਮੈਂ ਛਡਾਉਣੀ ਆ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਨਗਰ ਕੌਂਸਲ ਦੀ ਜੋ ਜਾਇਦਾਦ ਆ, ਸ਼ਹਿਰ ਦੀ ਜਾਇਦਾਦ ਆ, ਤੁਹਾਡੀ ਜਾਇਦਾਦ ਆ। ਸੋ ਇਸ ਸੰਬੰਧੀ ਮੇਰੀ ਮਾਨਯੋਗ ਹਲਕਾ ਵਿਧਾਇਕ ਨਾਲ ਵੀ ਗੱਲ ਹੋ ਚੁੱਕੀ ਆ। ਉਹਨਾਂ ਨੇ ਵੀ ਬਿਲਕੁਲ ਇਹ ਸਪਸ਼ਟ ਕਰਤਾ ਕਿ ਜਿਹੜੀ ਵੀ ਕਲੋਨੀ ਆ ਕੋਈ, ਉਹ ਸਰਕਾਰ ਦੇ ਪੈਸੇ ਭਰੇ, ਸਾਨੂੰ ਕੀ ਪ੍ਰੋਬਲਮ ਆ? ਪਰ ਜੇ ਉਹ ਸੋਚੇ ਵੀ ਮੈਂ ਚੋਰੀਆਂ ਮੋਰੀਆਂ ਕਰਕੇ ਉੱਪਰ ਥੱਲੇ ਹੋ, ਜੋ ਪਹਿਲਾਂ ਹੁੰਦਾ ਰਿਹਾ, ਬਿਲਕੁਲ ਅਸੀਂ ਕਲੋਨੀ ਨਹੀਂ ਕੱਟਣ ਦੇਵਾਂਗੇ।
ਅਣ ਅਧਿਕਾਰਿਤ ਕਲੋਨੀਆਂ ਦੇ ਵਿੱਚ ਲੋਕਾਂ ਨੂੰ ਕੀ ਮੁਸ਼ਕਲ ਆਉਂਦੀਆਂ ਨੇ ਜਿਹੜੇ ਪਲਾਟ ਖਰੀਦ ਲੈਂਦੇ ਨੇ, ਘਰ ਪਾ ਲੈਂਦੇ ਨੇ?
ਮੈਂ ਮਤਲਬ ਤੁਸੀਂ ਕਿਤੇ ਟਾਈਮ ਕੱਢ ਕੇ ਆਓ ਤਾਂ ਤੁਹਾਨੂੰ ਮੈਂ ਸਿੰਗਲ ਵਿੰਡੋ ਦਾ ਰਜਿਸਟਰ ਦਿਖਾਵਾਂ।
ਨਗਰ ਕੌਂਸਲ ਨੂੰ ਦਿੱਕਤ ਹੀ ਅਨਅਧਿਕਾਰਤ ਕਲੋਨੀਆਂ ਦੀ ਆ ਰਹੀ ਹੈ। ਚਲੋ, ਕਿਉਂਕਿ ਨਾ ਅਸੀਂ ਸੀਵਰੇਜ ਪਾ ਸਕੀਏ, ਨਾ ਅਸੀਂ ਉੱਥੇ ਲਾਈਟਾਂ ਲਾ ਸਕੀਏ, ਪਰ ਮਾਨਯੋਗ ਹਲਕਾ ਵਿਧਾਇਕ ਦੀ ਦੂਰ ਅੰਦੇਸ਼ੀ ਆ ਕਿ ਉਹਨਾਂ ਨੇ ਸਾਡੇ ਨਾਲ ਇੱਕ ਦਿਨ ਇਸ ਸੰਬੰਧੀ ਗੱਲ ਕੀਤੀ ਕਿ ਸਾਡੇ ਭੈਣ ਭਾਈ ਨੇ, ਜਿੰਨੀਆਂ ਕੁ ਸਹੂਲਤਾਂ ਨਗਰ ਕੌਂਸਲ ਦੇ ਸਕਦੀ, ਉਸ ਤੋਂ ਵੱਧ ਅਸੀਂ ਸਹੂਲਤਾਂ ਦੇ ਰਹੇ ਹਾਂ, ਪਰ ਸਾਨੂੰ ਦਿੱਕਤ ਕੀ ਆਉਂਦੀ ਆ? ਅਨਅਧਿਕਾਰਤ ਕਲੋਨੀ 'ਚ ਅਸੀਂ ਸੜਕ ਨਹੀਂ ਬਣਾ ਸਕਦੇ, ਅਨਅਧਿਕਾਰਤ ਕਲੋਨੀ 'ਚ ਅਸੀਂ ਕੋਈ ਸੀਵਰੇਜ ਕਨੈਕਸ਼ਨ ਨਹੀਂ ਦੇ ਸਕਦੇ। ਸੋ ਜੇ ਲੋਕਾਂ ਨੂੰ ਗੁੰਮਰਾਹ ਕਰਨਾ ਤੇ ਜੇ ਅਸੀਂ ਕੋਈ ਪਲਾਟ ਲੈਣਾ ਤੇ ਮੈਂ ਬੇਨਤੀ ਕਰੂੰਗਾ, ਪਾਸ ਕਲੋਨੀ ਚ ਲਓ, ਸਾਡੀ ਵੀ ਜਾਨ ਸੁਖੀ, ਸ਼ਹਿਰ ਦੇ ਵਿਕਾਸ ਨੂੰ ਵੀ ਚਾਰ ਪੈਸੇ ਆਉਣਗੇ ਤੇ ਬੰਦੇ ਵੀ ਆਪਣੀ ਉਸਾਰੀ ਕਰ ਸਕਣ। ਸੋ ਸਭ ਤੋਂ ਬੜਾ ਗੁੰਮਰਾਹ ਇਹ ਲੋਕਾਂ ਨੇ, ਮੈਂ ਤੁਹਾਨੂੰ ਫੇਰ ਦੱਸ ਰਿਹਾ, ਇਹ ਕੀ ਕਰਦੇ ਨੇ, ਕੋਈ ਪਾਸ ਕਲੋਨੀ ਹੈ ਇਹਨਾਂ ਦੀ, ਉਹਦੇ ਨਾਲ ਜਗ੍ਹਾ ਲੈ ਲੈਂਦੇ ਨੇ, ਮੁਸ਼ਤਰਕਾ ਖਾਤਾ ਹੁੰਦਾ, ਰਜਿਸਟਰੀਆਂ ਉਹਦੇ ਚੋਂ ਕਰਵਾਈ ਜਾਂਦੇ ਨੇ। ਤੇ ਮੈਂ ਫੇਰ ਕਹਿ ਰਿਹਾ ਕਿ ਇਹੋ ਜਿਹੇ ਲੋਕਾਂ ਤੋਂ ਬਚੋ। ਫੇਰ ਮੈਂ ਸਾਰਿਆਂ ਨੂੰ ਹਦਾਇਤ, ਬੇਨਤੀ, ਹੱਥ ਜੋੜ ਕੇ ਬੇਨਤੀ ਕਰਦਾ ਕਿ ਨਗਰ ਕੌਂਸਲ ਦੀਆਂ ਜਾਇਦਾਦਾਂ ਵੱਲ ਬਿਲਕੁਲ ਨਾ ਦੇਖੋ। ਅਸੀਂ ਕੋਈ ਪੁਰਾਣੇ ਕਬਜ਼ੇ ਵੀ ਹੋਣਗੇ ਤੇ ਸਾਨੂੰ ਦੱਸਿਓ, ਅਸੀਂ ਉਹ ਵੀ ਛਡਾਉਣੇ ਆ। ਮੈਂ ਦੱਸ ਰਿਹਾ, 4 ਕਨਾਲ ਜਾਂ 3 ਕਨਾਲ ਦਾ ਇੱਕ ਕਬਜ਼ਾ ਰਾਹੋਂ ਰੋਡ ਤੇ ਆ, ਅਸੀਂ ਉਹ ਸੋਮਵਾਰ ਨੂੰ ਪੁਲਿਸ ਦੀ ਸਹਾਇਤਾ ਲੈ ਕੇ ਵੀ ਛਡਾਵਾਂਗੇ।